ਸੀਹਦੀ ờ ਪੁਰਬ ਜਿਹੜਾ ਮਨਾ ਰਹੇ ਆ ਉਹਦੇ ਜਿਹੜੇ ਸਮਾਗਮ ਨੇ ਉਹ 25 ਅਕਤੂਬਰ ਤੋਂ ờ ਗੁਰਦੁਆਰਾ ਸਿ ਦੀ ਸਿਸ਼ਗੰਸਾ ਦੇ ਕਾਵਨ ਸਤੂ ਸ਼ੁਰੂ ਹੋ ਚੁੱਕੇ ਨੇ ਪੂਰਾ ਮਹੀਨਾ ਅਲੋਕਿਕ ਕੀਰਤਨ ਸਮਾਗਮ ਦੀਵਾਨ ਸਜਣਗੇ ਜਿੱਥੇ-ਜਿੱਥੇ ਗੁਰੂ ਸਾਹਿਬ ờ ਵਿਚਾਰਨ ਛੋਪਾ ਪਾਹ ਤਰਤੀ ਹੈ ਉਹਨਾਂ ਪਿੰਡਾਂ ਦੇ ਵਿੱਚ ਵੀ ਤੇ ਪੂਰਾ ਮਹੀਨਾ ਚੱਲਣਗੇ ਸੋ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ 18 ਨਵੰਬਰ ਤੋਂ 25 ਨਵੰਬਰ ਤੱਕ ਉਹਨਾਂ ਨੂੰ ਅਸੀਂ ਕਿਹਾ ਕਿ ਕੋਈ ਵੀ ਤੁਹਾਨੂੰ ਦਿਨ ਇਹਦੇ ਵਿੱਚੋਂ ਤੁਸੀਂ ਆਪਣੇ ਸਕੈਜੂਲ ਮੁਤਾਬਕ ਦੇਖ ਲਿਓ ਤੇ ਤਾਂ ਕੋਈ ਵੀ ਦਿਨ ਜਿਹੜਾ ਉਹ ਫਾਈਨਲ ਕਰਨਗੇ ਅਸੀਂ ਹੁੰਦਾ ਤੇ ਪੰਜਾਬ ਦੇ ਵਿੱਚ ਸਵਾਗਤ ਕਰਾਂਗੇ ਤੇ ਉਹਨਾਂ ਨੂੰ ਦੇਸ਼ਤਾ ਨੂੰ ਨੂੰ ਸਾਰਾ ਪਤਾ ਹੈ ਕਿਉਂਕਿ ਉਹ ਬਹੁਤ ਖੁਦ ਵੀ ਬਹੁਤ ਜਿਹੜਾ ਧਾਰਮਿਕ ਖੇਲਾ ਦੇ ਨੇ ਇਸ ਤੋਂ ਪਹਿਲਾਂ ਵੀ ਜਿਸ ਵੇਲੇ ਪੰਜਾਬ ਦੇ ਵਿੱਚ ਉਹ ਆਏ ਸੀਗੇ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੇ ਲਗਭਗ 2 ਘੰਟੇ ਬਿਤਾਏ ਸੀ ਜਿਹਦੇ ਵਿੱਚ ਲੰਗਰ ਵੀ ਸ਼ਕਿਆ ਸੀ ਕੀਰਤਨ ਵੀ ਸਰਵਣ ਕੀਤਾ ਸੀ ਸੋ ਅਸੀਂ ਪ੍ਰਸ਼ਧਪਤੀ ਜੀ ਨੂੰ ਕਿਹਾ ਕਿ ਜੋ ਗੁਰਤੇਗਵਾਦ ਜੀ ਦੀ ਕੁਰਬਾਨੀ ਹੈ ਐਸੀਆਂ ਮਿਸਾਲਾਂ ਬਹੁਤ ਰੇਅਰ ਨੇ ਬਹੁਤ ਘਟ ਮਿਲਦੀ ਹੈ ਨਾ ਕਿ ਮਾਨਵਤਾ ਲਈ ਇੱਕ ਆਪਣਾ ਸੀਸ ਦੇ ਦੇਣਾ ਸੋ ਪੂਰੇ ਦੇਸ਼ ਦੇ ਸਾਰੇ ਰਾਜਾਂ ਦੇ ਮੁੱਖ ਮੰਤਰੀ ਸਰਪਾਨ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਦਾ ਨਾਨਕਲੇਵਾ ਜਿਹੜੀ ਸੰਗਤ ਸਾਰਿਆਂ ਨੂੰ ਖੁਲਾਸਾ ਦੈ ਅਸੀਂ ਸਾਰੇ ਐਮਬੈਸਡਰਸ ਜਿਹੜੇ ਐਮਬੈਸੀਆਂ ਦੇ ਨੇ ਉਹਨਾਂ ਨੂੰ ਉੱਥੇ ਬੁਲਾ ਰਹੇ ਆ ਆਨੰਦਪੁਰ ਸਾਹਿਬ 23 24 25 ਤੇ ਨੂੰ ਜਿਹੜੇ ਮੇਨ ਫੰਕਸ਼ਨ ਹੋਣਗੇ 24 ਨਵੰਬਰ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ ਇੱਕ ਰੋਜਾ ਜਿਹੜਾ ਸੈਸ਼ਨ ਹੈ ਉਹ ਵੀ ਆਨੰਦਪੁਰ ਸਾਹਿਬ ਹੀ ਹੋਊਗਾ ਸੋ ਸਾਨੂੰ ਸਾਡਾ ਵਿਰਸਾ ਸਾਡੇ ਪੁਰਖਿਆਂ ਦੀਆਂ ਸ਼ਹਾਦਤਾਂ ਜਿਹੜੀਆਂ ਨੇ ਉਹਨਾਂ ਨੂੰ ਯਾਦ ਵੀ ਰੱਖਣਾ ਚਾਹੀਦਾ ਹੈ ਔਰ ਅਗਲੀ ਪੀੜ੍ਹੀ ਤੱਕ ਜੋਣਾ ਚਾਹੀਦਾ ਤਾਂ ਕਿ ਇਹ ਪਤਾ ਲੱਗ ਸਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਜਿਹੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਇਹ ਰੋਤਵੇ ਮਿਲੇ ਨੇ ਚਾਹੇ ਉਹ ਹਿੰਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਅ ਸ਼੍ਰੀ ਗੁਰੂ ਹਰਗੋਬਿੰਦ ਜੀ ਜਿਹੜੇ ਛੇਵੇਂ ਪਾਤਸ਼ਾਹ ਉਹਨਾਂ ਨੂੰ ਗਵਾਲੀਅਰ ਦੇ ਕਿਲੇ ਵਿੱਚ ਕੈਦ ਕਰਨਾ ਫਿਰ ਬੁੰਨਜਾ ਰਾਜਾਂ ਸਮੇਤ ਉਹਨਾਂ ਨੂੰ ਜਿਹੜਾ ਬਾਹਰ ਆਉਣਾ ਸੋ ਗੁਰੂ ਤੇਗ ਬਹਾਦਰ ਜੀ ਦੇ ਮੈਂ ਰਾਸ਼ਟਰਪਤੀ ਜੀ ਨੂੰ ਦੱਸਿਆ ਕਿ ਸਭ ਤੋਂ ਵੱਧ ਸ਼ਹਾਦਤ ਜਿਹੜੀ ਗੁਰੂ ਤੇਗ ਬਹਾਦਰ ਜੀ ਦੇ ਖਾਨਦਾਨ ਚ ਪੋਤਿਆਂ ਤੱਕ ਦੀਆਂ ਸ਼ਹਾਦਤਾਂ ਜਿਹੜੀਆਂ ਚਾਰੋਂ ਸਹਿਬਜਾ ਦੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਤਾ ਗੁਜਰੀ ਜੀ ਉਹਨਾਂ ਦੇ ਜਿੰਨੇ ਵੀ ਪਰਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਇਹ ਇਸ ਤਰ੍ਹਾਂ ਦੀ ਮਤਲਬ ਸ਼ਹਾਦਤ ਵਾਲੀ ਪਰਿਵਾਰ ਕੋਈ ਹਿਸਟਰੀ ਚ ਕਿਤੇ ਮਿਸਾਲ ਮਿਲਦੀ ਨਹੀਂ ਸੋ ਮੈਨੂੰ ਉਮੀਦ ਹੈ ਕਿ ਰਾਸ਼ਟਰਪਤੀ ਜੀ ਉੱਥੇ ਆ ਕੇ ਇਹਨਾਂ ਸਮਾਜਵਾਦੀ ਜਿਹੇ ਤਾਲੈਂਟ